ਹੈਲੋ ਜੀ, welcome back to my new cooking vlog. ਅੱਜ ਬਣਾਉਣ ਲੱਗੀ ਹਾਂ ਮੈਂ ਖੁੰਬਾਂ ਦੀ ਸਬਜ਼ੀ। ਤੇ ਖੁੰਬਾਂ ਦੇਖੋ ਕਿੰਨੀਆਂ ਵਧੀਆ ਵਧੀਆ ਲਿਆਂਦੀਆਂ ਆ। ਆਪਾਂ ਇਹਨੂੰ ਧੋ ਧੂ ਕੇ ਪਹਿਲਾਂ ਕੱਟ ਲੈਂਦੇ ਆ। ਖੁੰਬਾਂ ਸਾਰੀਆਂ ਮੈਂ ਕੱਟ ਲਈਆਂ ਆ ਤੇ ਤੜਕਾ ਵੀ, ਲਸਣ, ਅਦਰਕ, ਪਿਆਜ਼ ਵੀ ਮੈਂ ਕੱਟ ਲਿਆ ਆ। ਤੇ ਇੱਧਰ ਪੈਨ ਦੇ ਵਿੱਚ ਮੈਂ ਤੇਲ ਪਾ ਲਿਆ ਆ। ਤੇਲ ਦੇ ਵਿੱਚ ਹੁਣ ਆਪਾਂ ਭੁੰਨਦੇ ਆ ਤੜਕਾ। ਤੇਲ ਗਰਮ ਹੋ ਗਿਆ, ਹੁਣ ਮੈਂ ਜੀਰਾ ਪਾ ਲਿਆ ਵਿੱਚ। ਜੀਰਾ ਭੁੱਜਣ ਤੋਂ ਬਾਅਦ ਮੈਂ ਅਦਰਕ ਤੇ ਲਸਣ ਪਾ ਦਿੱਤਾ, ਦੋਨੇ ਇਕੱਠੇ ਪਾ ਦਿੱਤੇ ਸੀਗੇ। ਲਸਣ ਤੇ ਅਦਰਕ ਜਦੋਂ ਥੋੜਾ ਥੋੜਾ ਭੁੱਜ ਗਿਆ ਤੇ ਨਾਲ ਆਪਾਂ ਪਿਆਜ਼ ਪਾ ਦੇਣੇ ਆ। ਪਿਆਜ਼ ਵੀ ਭੁੱਜ ਗਏ ਆ ਤੇ ਹੁਣ ਮੈਂ ਪਾ ਦਿੱਤਾ ਹੈ ਵਿੱਚ ਟਮਾਟਰ। ਆਪਾਂ ਬਿਲਕੁਲ ਜਿੱਦਾਂ ਨਾ ਪਿਆਜ਼ਾਂ ਨੂੰ ਬਰਾਊਨ ਨਹੀਂ ਕਰਨਾ ਹੈਗਾ, ਇਹਨਾਂ ਨੂੰ ਥੋੜਾ ਕੱਚਾ ਕੱਚਾ ਰੱਖਣਾ ਹੈ, ਕਿਉਂਕਿ ਸੁੱਕੀ ਸਬਜ਼ੀ ਦੇ ਵਿੱਚ ਨਾ, ਫੁੰਗੀ ਦੀ ਸੁੱਕੀ ਸਬਜ਼ੀ ਦੇ ਵਿੱਚ ਟਮਾਟਰ, ਪਿਆਜ਼ ਤੇ ਟਮਾਟਰ ਥੋੜੇ ਖੜਵੇਂ ਜਿਹੇ ਨਾ ਜ਼ਿਆਦਾ ਟੇਸਟੀ ਲੱਗਦੇ ਆ। ਹੁਣ ਆਪਾਂ ਵਿੱਚ ਪਾ ਲੈਂਦੇ ਆ ਮਸਾਲੇ। ਮੈਂ ਮਸਾਲੇ ਦੇ ਵਿੱਚ ਪਾਇਆ ਸੀਗਾ ਲੂਣ, ਹਲਦੀ ਤੇ ਥੋੜ੍ਹਾ ਜਿਹਾ ਮੈਂ ਗਰਮ ਮਸਾਲਾ ਪਾਇਆ ਸੀਗਾ। ਦੋ ਹਰੀਆਂ ਮਿਰਚਾਂ ਮੈਂ ਕੱਟ ਕੇ ਪਾ ਦਿੱਤੀਆਂ ਮੋਟੀਆਂ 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 ਮੋਟੀਆਂ। ਕਈ ਵਾਰੀ ਮੈਂ ਤਾਂ ਕੱਟ ਕੇ ਪਾਉਂਦੀ ਹੁੰਦੀ ਹਾਂ, ਕਿਉਂ ਜੇ ਬੱਚਿਆਂ ਦੀ ਸਬਜ਼ੀ ਦੇ ਵਿੱਚ ਆ ਜਾਣ ਤਾਂ ਫਿਰ ਮੈਂ ਕੱਢ ਦਿੰਦੀ ਹੁੰਦੀ ਹਾਂ ਵਿੱਚੋਂ। ਤੜਕਾ ਭੁੱਜ ਗਿਆ, ਮਸਾਲੇ ਵੀ ਭੁੱਜ ਗਏ। ਹੁਣ ਵਿੱਚ ਪਾਉਂਦੇ ਆ ਆਪਾਂ ਖੁੰਬਾਂ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਂਦੇ ਆ।
ਖੁੰਬਾਂ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਹੋ ਗਈਆਂ। ਹੁਣ ਆਪਾਂ ਇਹ 'ਤੇ ਢੱਕਣ ਦੇ ਕੇ ਇਹਨੂੰ ਪੰਜ ਮਿੰਟ ਤੱਕ ਪਕਾਉਂਦੇ ਹਾਂ। ਪੰਜ ਮਿੰਟ ਬਾਅਦ ਜਦੋਂ ਢੱਕਣ ਖੋਲ੍ਹਿਆ ਤੇ ਖੁੰਬਾਂ ਨੇ ਕਾਫੀ ਆਪਣਾ ਪਾਣੀ ਛੱਡਿਆ ਸੀਗਾ ਤੇ ਥੋੜ੍ਹੀਆਂ ਜਿਹੀਆਂ ਸੌਫਟ ਵੀ ਹੋ ਗਈਆਂ ਸੀਗੀਆਂ। ਹੁਣ ਆਪਾਂ ਇਹਨੂੰ ਛੇੜਾ ਦੇ ਕੇ ਉੱਪਰ ਢੱਕਣ ਦੇ ਦੇਵਾਂਗੇ ਫਿਰ ਤੇ ਮੀਡੀਅਮ ਗੈਸ 'ਤੇ ਇਹਨੂੰ ਪੰਜ ਸੱਤ ਮਿੰਟ ਹੋਰ ਪਕਾਵਾਂਗੇ। ਅੱਠ ਦਸ ਮਿੰਟ ਹੋ ਗਏ ਆ, ਹੁਣ ਢੱਕਣ ਖੋਲ੍ਹ ਕੇ ਦੇਖ ਲੈਂਦੇ ਆ ਦੁਬਾਰਾ। ਸਬਜ਼ੀ ਆਪਣੀ ਰੈਡੀ ਲੱਗਦੀ ਆ ਬਿਲਕੁਲ। ਤੋੜ ਕੇ ਦੇਖਦੀ ਹਾਂ ਇਹਨੂੰ ਮੈਂ, ਤੋੜ ਕੇ ਦੇਖਦੀ ਹਾਂ, ਖਾ ਕੇ ਦੇਖਦੀ ਹਾਂ ਉਹਨੂੰ mushroom ਦਾ ਇੱਕ ਪੀਸ। mushroom ਤਾਂ ਬਹੁਤ ਛੇਤੀ ਸੌਫਟ ਹੋ ਜਾਂਦੀ ਆ, ਢੱਕਣ ਦੇ ਕੇ ਬਣਾਓ ਨਾ, ਬਹੁਤ ਜਲਦੀ ਸਬਜ਼ੀ ਬਣ ਜਾਂਦੀ ਆ। ਇਹ ਸਬਜ਼ੀ ਬਣਨ ਨੂੰ ਪੰਦਰਾਂ ਕੁ ਮਿੰਟ ਲੱਗੇ ਸੀਗੇ, ਤੜਕਾ ਤੁੜਕਾ ਭੁੱਜਣ ਨੂੰ, ਸਾਰਾ ਸਬਜ਼ੀ ਬਣਨ ਨੂੰ ਨਾ ਪੰਦਰਾਂ ਮਿੰਟ ਲੱਗੇ ਸੀਗੇ, ਤਾਂ ਪੰਦਰਾਂ ਮਿੰਟ 'ਚ ਸਬਜ਼ੀ ਬਣ ਕੇ ਤਿਆਰ ਹੋ ਗਈ ਸੀਗੀ। ਬਸ ਪਹਿਲਾਂ ਨਾ ਖੁੰਬਾਂ ਨੂੰ ਸਾਫ਼ ਕਰਨ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਆ, ਉੱਦਾਂ ਤਾਂ ਸਬਜ਼ੀ ਇਹ ਬਹੁਤ ਛੇਤੀ ਬਣ ਜਾਂਦੀ ਆ ਅਤੇ ਟੇਸਟੀ ਵੀ ਬਹੁਤ ਬਣਦੀ ਆ। ਸਬਜ਼ੀ ਮੈਂ ਖਾ ਕੇ ਦੇਖੀ ਆ ਅਤੇ ਬਿਲਕੁਲ ਮੈਨੂੰ ਬਣੀ ਹੋਈ ਲੱਗਦੀ ਆ, mushroom ਵੀ ਪੱਕ ਗਈ ਆ। ਸਬਜ਼ੀ ਬਣ ਕੇ ਤਿਆਰ ਆ ਬਿਲਕੁਲ, ਅਤੇ ਬਣੀ ਨੂੰ ਵੀ ਦਸ ਪੰਦਰਾਂ ਮਿੰਟ ਹੋ ਗਏ ਆ। ਬੱਚਿਆਂ ਤਾਂ ਰੋਟੀ ਵੀ ਖਾ ਲਈ ਆ ਫੁੰਗੀ ਦੀ ਸਬਜ਼ੀ ਦੇ ਨਾਲ। ਇਹਨੂੰ ਖੁੰਬਾਂ ਨੂੰ ਇਟਾਲੀਅਨ ਵਿੱਚ ਫੁੰਗੀ ਕਹਿੰਦੇ ਆ। ਅਤੇ ਹੁਣ ਮੈਂ ਧਨੀਆ ਪਾਉਣ ਲੱਗੀ ਆ। ਮੈਂ ਕਿਹਾ ਚਲੋ ਥੋੜ੍ਹਾ ਧਨੀਆ ਪਾ ਲੈਂਦੇ ਆ, ਫਰੋਜ਼ਨ ਧਨੀਆ ਸੀਗਾ ਮੇਰੇ ਕੋਲ। ਜੇ ਫਰੈਸ਼ ਹੋਵੇ ਉਹ ਤਾਂ ਜ਼ਿਆਦਾ ਸੋਹਣਾ ਲੱਗਦਾ, ਉੱਪਰ ਪਾਇਆ ਵੀ ਤਾਂ ਸਮੈਲ ਵੀ ਤੇਜ਼ ਹੁੰਦੀ ਆ। ਹੁਣ ਅਸੀਂ ਵੀ ਰੋਟੀ ਖਾਣ ਲੱਗੇ ਅਤੇ ਸਬਜ਼ੀ ਵੀ ਤਿਆਰ ਆ। ਅਤੇ ਤੁਸੀਂ ਵੀ ਜੇ ਕਦੀ ਨਹੀਂ ਬਣਾਈ ਖੁੰਬਾਂ ਦੀ ਸਬਜ਼ੀ ਤਾਂ ਜ਼ਰੂਰ ਟਰਾਈ ਕਰਿਓ, ਬਹੁਤ ਜ਼ਿਆਦਾ ਟੇਸਟੀ ਹੁੰਦੀ ਆ। ਅਤੇ ਨਾਲ ਹੀ ਆਪਾਂ ਆ ਗਏ ਆ ਵੀਡੀਓ ਦੇ ਐਂਡ 'ਤੇ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਠੀਕ ਹੈ। Okay, bye, thank you for watching.